ਮੇਹਰ ਆ ਰਾਮ ਕਲੀ ਮਹੱਲਾ ਪੰਜਵਾਂ ਰਹਿਨ ਦਿਨਸ ਜੱਪੋ ਹਰਨਾਮ ਆਗੇ ਦਰਗਾਹ ਪਾਵੋ ਤਾ ਸਦਾ ਆਨੰਦ ਨਾ ਹੋਵੀ ਸੋਗ ਕਭੂ ਨਾ ਵਿਆਪੇ ਹੋ ਮੈ ਰੋਗ ਖੋਜੋ ਸੰਤੋ ਹਰ ਬ੍ਰਹਮ ਗਿਆਨੀ ਬਿਸਮਨ ਬਿਸਮ ਭਏ ਬਿਸਮਾਦਾ ਪਰਮਗਤ ਪਾਵਹਿ ਹਰ ਸਿਮਰ ਪਰਾਨੀ ਰਹਾਉ ਗਨ ਮਨ ਦੇਖੋ ਸਗਲ ਵਿਚਾਰ ਨਾਮ ਬਿਨਾ ਕੋ ਸਕੈ ਨਾ ਤਾਰ ਸਗਲ ਉਪਾਵਨਾ ਚਾਲਹਿ ਸੰਗ ਭਵਜਲ ਤਰੀਐ ਪ੍ਰਭ ਕੈ ਰੰਗ ਦੇਹੀ ਧੋਏ ਨਾ ਉਤਰੈ ਮੈਲ ਹਉ ਮੈਂ ਵਿਆਪੈ ਦੁਬਦਾ ਫੈਲ ਹਰ ਹਰਿ ਓ ਕਦ ਜੋ ਜਨ ਖਾਏ ਤਾਂ ਕਾ ਰੋਗ ਸਗਲ ਮਿਟ ਜਾਏ ਕਰਿ ਕਿਰਪਾ ਪਾਰ ਬ੍ਰਹਮ ਦਿਆਲ ਮਨ ਤੇ ਕਭੋ ਨਾ ਬਿਸਰ ਗੋਪਾਲ ਤੇਰੇ ਦਾਸ ਕੀ ਹੋਆ ਧੂਰ ਨਾਨਕ ਕੀ ਪ੍ਰਭ ਸਰਦਾ ਪੂਰ RAM ਕਲੀ ਮਹੱਲਾ ਪੰਜਵਾ ਤੇਰੀ ਸਰਨ ਪੂਰੇ ਗੁਰਦੇਵ ਤੁਦ ਬਿਨ ਦੂਜਾ ਨਹੀਂ ਕੋਈ ਤੂੰ ਸਮਰੱਥ ਪੂਰਨ ਭਾਰ ਬ੍ਰਹਮ ਸੋ ਧਿਆਏ ਪੂਰਾ ਜਿਸ ਕਰਮ ਤਰਨ ਤਾਰਨ ਪ੍ਰਭ ਤੇਰੋ ਨਾਉ ਏਕਾ ਸਰਨ ਗਹੀ ਮਨ ਮੇਰਾ ਤੁਦ ਬਿਨ ਦੂਜਾ ਨਾਹੀ ਠਾਂ ਰਹਾਉ ਜਪ ਜਪ ਜੀਵਾ ਤੇਰਾ ਨਾਮ ਆਗੇ ਦਰਗਾਹ ਪਾਵਉ ਠਾਂ ਦੂਖ ਅੰਧੇਰਾ ਮਨ ਤੇ ਜਾਏ ਦੁਰਮਤ ਬਿਨ ਸਹ ਰਾਚੈ ਹਰ ਨਾਏ ਚਰਨ ਕਮਲ ਸਿਓ ਲਾਗੀ ਪ੍ਰੀਤ ਗੁਰਪੂਰੇ ਕੀ ਨਿਰਮਲ ਰੀਤਾ ਭਉ ਭਗਾ ਨਿਰਭਉ ਮਨ ਬਸੈ ਅਮਰਤ ਨਾਮ ਰਸ ਨਾਨਿਤ ਜਪੈ ਕੋਟ ਜਨਮ ਕੇ ਕਾਟੇ 파ਹੇ ਪਾਇਆ ਲਾਭ ਸੱਚਾ ਧਨ ਲਾਹੀ ਟੂਟ ਨਾ ਆਵੇ ਅਖੁੱਟ ਭੰਡਾਰ ਨਾਨਕ ਭਗਤ ਸੋਹ ਹੈ ਹਰ ਦਵਾਰ ਰਾਮ ਕਲੀ ਮਹੱਲਾ ਪੰਜਵਾਂ ਰਤਨ ਜਵੇ ਹਰ ਨਾਮ ਸਤ ਸੰਤੋਖ ਗਿਆਨ ਸੂਖ ਸਹਿਜ ਦਇਆ ਕਾ ਪੂਤਾ ਹਰ ਭਗਤਾ ਹਵਾਲੇ ਹੋਤਾ ਮੇਰੇ RAM ਕੋ ਪੰਡਾਰ ਖਾਤ ਖਰਚ ਕਛ ਤੋਟ ਨਾ ਆਵੇ ਅੰਤ ਨਹੀਂ ਹਰ ਪਾਰਾ ਵਾਰ ਰਹਾਉ ਕੀਰਤਨ ਨਿਰਮੋਲ ਕਹੀਰਾ ਆਨੰਦ ਗੁਣੀ ਗਹੀਰਾ ਹਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੂੰਜੀ ਸੁੰਨ ਸੰਵਾਦ ਗੁਫਾ ਤਹਿ ਆਸਨ ਕੇਵਲ ਬ੍ਰਹਮ ਪੂਰਨ ਤਹਿ ਬਾਸਨ ਭਗਤ ਸੰਗ ਪ੍ਰਭ ਗੋਸ਼ਟ ਕਰਤ ਤਹ ਹਰਖ ਨਾ ਸੋਗ ਨਾ ਜਨਮ ਨਾ ਮਰਤ ਕਰ ਕਿਰਪਾ ਜਿਸ ਆਪ ਦਿਵਾਇ ਸਾਧ ਸੰਗ ਤਿਨ ਹਰ ਧਨ ਪਾਇਆ ਦਿਆਲ ਕੁਰਖ ਨਾਨਕੇ ਅਰਦਾਸ ਹਰ ਮੇਰੀ ਵਰਤਨ ਹਰ ਮੇਰੀ ਰਾਸ ਰਾਮ ਕਲੀ ਮਹੱਲਾ ਪੰਜਵਾਂ ਮਹਿਮਾ ਨਾ ਜਾਣੇ ਭੇਦ ਬ੍ਰਹਮੇ ਨਹੀਂ ਜਾਣੇ ਭੇਦ अवतार न जानै अंत परमेश्वर पारब्रह्म बेअंत अपनी गात आप जानै सुन सुन अवर बखानै राहु शंकरा नहीं जानै पीव खोजत हारी देव देवियां नहीं जानै मर्म सब ऊपर अलख पारब्रह्म अपने रंग करता खेल आप बशुरै आपे मेल ਇਕ ਭਰਮੇ ਇਕ ਭਗਤੀ ਲਾਇ ਆਪਣਾ ਕੀ ਆਪ ਜਨਾਈ ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲਹਿ ਜੋ ਪੇਖੈ ਆਖੀ ਨਹੀਂ ਲੇਪ ਤਿਸ ਪੁੰਨ ਨਾ ਪਾਪ ਨਾਨਕ ਕਾ ਪ੍ਰਭ ਆਪੇ ਆਪ RAM KALE MAHALLA PANJWA ਕਿਸੂ ਕਾਜ ਨਾ ਕੀਓ ਜਾਨ ਸੁਰਤ ਮਤ ਨਾਹੀ ਕਿਛ ਗਿਆਨ ਜਾਪ ਤਾਪ ਸੀਲ ਨਹੀਂ ਧਰਮ ਕਿਛੂ ਨਾ ਜਾਨੋ ਕੈਸਾ ਕਰਮ ਠਾਕੁਰ ਪ੍ਰੀਤਮ ਪ੍ਰਭ ਮੇਰੇ ਤੁਝ ਬਿਨ ਦੂਜਾ ਅਵਰ ਨ ਕੋਈ ਊਲਹਿ ਤੂ ਕਹਿ ਪ੍ਰਭ ਤੇਰੇ ਰਹਾਉ ਰਿੱਧ ਨਾ ਬੁੱਧ ਨਾ ਸਿੱਧ ਪ੍ਰਗਾਸ ਵਿਖੇ ਬਿਆਦ ਕੇ ਗਾਮ ਮਹਿ ਬਾਸ ਕਰਨ ਹਾਰ ਮੇਰੇ ਪ੍ਰਭ ਏਕ ਨਾਮ ਤੇਰੇ ਕੀ ਮਨ ਮਹਿ ਟੇਕ ਸੁਣ ਸੁਣ ਜੀਵੋਂ ਮਨ ਇਹੋ ਬਿਸਰਾਮ ਪਾਪ ਖੰਡਨ ਪ੍ਰਭ ਤੇਰੋ ਨਾਮ ਤੂੰ ਅਗੰਤ ਜੀ ਕਾ ਦਾਤਾ ਜਿਸਹਿ ਜਨਾਵਹਿ ਤਿਨ ਤੂੰ ਜਾਤਾ ਜੋ ਉਪਾਇਓ ਤਿਸ ਤੇਰੀ ਆਸ ਸਗਲ ਅਰਾਧ ਹੈ ਪ੍ਰਭ ਗੁਣਤਾਸ ਨਾਨਕ ਦਾਸ ਤੇਰਾ ਕੁਰਬਾਨ ਬੇਅੰਤ ਸਾਹਿਬ ਮੇਰਾ ਮਿਹਰਵਾਨ ਰਾਮ ਕਲੀ ਮਹੱਲਾ ਪੰਜਵਾ ਰਾਖਨ ਹਾਰ ਦਿਆਲ ਕੋਟ ਭਵ ਖੰਡੇ ਨਿਮਖ ਖਿਆਲ ਸਗਲ ਅਰਾਧਹਿ ਜੰਤ ਮਿਲਿਐ ਪ੍ਰਭ ਗੁਰ ਮਿਲ ਮੰਤ ਜੀਵਨ ਕੋ ਦਾਤਾ ਮੇਰਾ ਪ੍ਰਭ ਪੂਰਨ ਪਰਮੇਸ਼ਰ ਸੁਆਮੀ ਘਟ ਘਟ ਰਾਤਾ ਮੇਰਾ ਪ੍ਰਭ ਰਹਾਉ ਤਾਂ ਕੀ ਗਹੀ ਮਨ ਓਟ ਵੰਨਨ ਤੇ ਹੋਈ ਛੋਟ ਹਿਰਦੈ ਜਪ ਪਰਮਾਨੰਦ ਮਨ ਮਾਹੀ ਭਏ ਆਨੰਦ ਤਾਰਨ ਤਰਨ ਹਰ ਸਰਨ ਜੀਵਨ ਰੂਪ ਹਰ ਚਰਨ ਸੰਤਨ ਕੇ ਪ੍ਰਾਨ ਆਧਾਰ ਪੂਚੇ ਤੇ ਉਚੇ ਅਪਾਰ ਸੋ ਮਤ ਸਾਰ ਜੇ ਤਹਰਿ ਸਮਰੀਜੈ ਕਰਿ ਕਿਰਪਾ ਜਿਸ ਆਪੇ ਦੀਜੈ ਸੂਖ ਸਹਿਜ आनंद हर नाओ नानक जपिया गुर मिल नाओ रामकली मोहल्ला 5 सगले स्यान पिछाड कर सेवा सेवक साज अपना आप सगले मिटाई मन चंदे से फल पाए हो हो सावधान अपने गुर सियों आशा मनसा पूर्ण होवे ਪਾਵਹਿ ਸਗਲ ਨਿਧਾਨ ਗੁਰਸਿਓਂ ਰਹਾਉ ਦੂਜਾ ਨਹੀਂ ਜਾਣੈ ਕੋਈ ਸਤਗੁਰ ਨਿਰੰજન ਸੋਏ ਮਾਨੁਖ ਕਾ ਕਰ ਰੂਪ ਨਾ ਜਾਣ ਮਿਲੀ ਨਿਮਾਣੇ ਮਾਨ ਗੁਰ ਕੀ ਹਰ ਟੇਕ ਟਕਾਇ ਅਵਰ ਆਸਾਂ ਸਭ ਲਾਹੀ ਹਰ ਕਾ ਨਾਮ ਮੰਗਿ ਨਿਧਾਨ ਤਾ ਦਰਗਾਹ ਪਾਵਹਿ ਮਾਨ ਗੁਰ ਕਾ ਬਚਨ ਜਪ ਮੰਤ ਇਹ ਆ ਭਗਤ ਸਾਰ ਤਤ ਸਤਗੁਰ ਭਏ ਦਿਆਲ ਨਾਨਕ ਦਾ ਸੁਨੇਹਾਲ RAM ਕਲੀ ਮਹੱਲਾ ਪੰਜਵਾ ਹੋਵੇ ਸੋਈ ਭਲ ਮਾਨ ਆਪਣ ਤਜ ਅਭਮਾਨ ਦਿਨ ਰੈਨ ਸਦਾ ਗੁਣ ਗਾਓ ਪੂਰਨ ਇਹੀ ਸਵਾਉ ਆਨੰਦ ਕਰ ਸੰਤ ਹਰ ਜਪ ਛਾੜ ਸਿਆਨਪ ਬਹੁ ਚਤ్రਾਈ ਗੁਰ ਕਾ ਜਪ ਮੰਤ ਨਿਰਮਲ ਰਹਾਉ ਏਕ ਕੀ ਕਰਿਆਸ ਭੀਤਰ ਨਿਰਮਲ ਜਪ ਨਾਮ ਹਰ ਹਰ ਗੁਰ ਕੇ ਚਰਨ ਨਮਸ਼ਕਾਰ ਭਵ ਜਲੇ ਉਤਰੈ ਪਾਰ ਦੇਵਨ ਹਾਰ ਦਾ ਤਾਰ ਅੰਤਨਾ ਪਾਰ ਆਵਾਰ ਜਾਂ ਕੈ ਕਰ ਸਰਬ ਨਿਧਾਨ ਰੱਖਣ ਹਾਰ ਨਿਧਾਨ ਨਾਨਕ ਪਾਇਆ ਏਹੋ ਨਿਧਾਨ ਹਰੇ ਹਰ ਨਿਰਮਲ ਨਾਮ ਜੋ ਜਪੈ ਤਿਸ ਕੀ ਗਤ ਹੋਏ ਨਾਨਕ ਕਰਮ ਪ੍ਰਾਪਤ ਹੋਏ RAM ਕਲੀ ਮਹੱਲਾ ਪੰਜਵਾਂ ਦਲਾਬ ਦੇ ਸਵਾਰ ਜਾਹੇ ਨਾ ਦਰਗਹ ਹਾਰ ਹਲਤ ਪਲਤ ਤੁਦ ਹੋਏ ਵਡਿਆਈ ਹੰਤ ਕੀ 베ਲਾ ਲੈ ਛਡਾਈ RAM ਕੇ ਗੁਣ ਗਾਉ ਹਲਤ ਪਲਤ ਹੋਏ ਦੋਐ ਸੁਹੇਲੀ ਆਚਾਰਜ ਪੁਰਖ ਧਿਆਉ ਰਹਾਉ ਉਠਤ ਬੈਠਤ ਹਰ ਜਾਪ ਬਿਨ ਸਹਿ ਸਗਲ ਸੰਤਾਪ ਬੈਰੀ ਸਭ ਹੋ ਵਹਿ ਮੀਤ ਨਿਰਮਲ ਤੇਰਾ ਹੋ ਵੈ ਚੀਤ ਸਭ ਤੇ ਊਤਮ ਇਹੋ ਕਰਮ ਸਗਲ ਧਰਮ ਮਹਿ ਸ੍ਰੇਸ਼ਟ ਧਰਮ ਹਰ ਸਿਮਰਨ ਤੇਰਾ ਹੋਏ ਉਧਾਰ ਜਨਮ ਜਨਮ ਕਾ ਉਤਰੈ ਭਾਰ ਪੂਰਨ ਤੇਰੀ ਹੋ ਵੈ ਆਸ ਜਮ ਕੀ ਕਟਿਏ ਤੇਰੀ ਪਾਸ ਗੁਰ ਕਾ ਉਪਦੇਸ ਸੁਨੀਜੈ ਨਾਨਕ ਸੁਖ ਸਹਜ ਸੁਮੀਜੈ RAM ਕਲੇ ਮਹੱਲਾ ਪੰਜਵਾਂ ਜਿਸ ਕੀ ਤਿਸ ਕੀ ਕਰਮਾਨ ਆਪਨ ਲਾਹਿ ਗਮਾਨ ਜਿਸ ਕਾ ਤੂੰ ਤਿਸ ਕਾ ਸਭ ਕੋਏ ਤਿਸਹਿ ਆਰਾਦ ਸਦਾ ਸੁਖ ਹੋਏ ਕਾਹੇ ਭ੍ਰਮ ਭ੍ਰਮਹਿ ਬੇਗਾਨੇ ਨਾਮ ਬਿਨਾ ਕਿਸ ਕਾਮ ਨਾ ਆਵੇ ਮੇਰਾ ਮੇਰਾ ਕਰ ਬਹੁਤ ਪਛਤਾਨੇ ਰਹਾਉ ਜੋ ਜੋ ਕਰੈ ਸੋਈ ਮਾਨ ਲੇਉ ਬਿਨ ਮਾਨੇ ਰਲ ਹੋਐ ਖੇ ਤਿਸ ਕਾ ਭਾਣਾ ਲਾਗੈ ਮੀਠਾ ਗੁਰ ਪ੍ਰਸਾਦ ਵਿਰਲੇ ਮਨ ਬੂਠਾ ਵੇ ਪਰਵਾਹ ਅਗੋਚਰਿ ਆਪ ਆਠ ਪਹਿਰ ਮਨ ਤਾਂ ਕੋ ਜਾਪ ਜਿਸ ਚੇਤਿ ਆਏ ਬਿਨ ਸਹਿ ਦੁਖਾ ਹਲਟ ਪਲਤ ਤੇਰਾ ਊਜਲ ਮੁਖਾ ਕੌਣ ਕੌਣ ਉਧਰੇ ਗੁਣ ਗਾਏ ਗਨਣ ਨਾ ਜਾਈ ਕੀਮ ਨਾ ਪਾਏ ਬੂੜਤ ਲੋਹ ਸਾਧ ਸੰਗ ਤਰੈ ਨਾਨਕ ਜਿਸਹਿ ਪ੍ਰਾਪਤ ਕਰੈ ਰਾਮ ਕਲੀ ਮਹੱਲਾ ਪੰਜਵਾਂ